ਕਿਉਂਕਿ ਉਹ ਆਜ਼ਾਦੀ ਦਾ ਨਿੱਘ ਮਾਣਦੇ ਪਏ ਹੈ। ਹੁਣ ਜਿਸ ਵਿਸ਼ੇ ਤੇ ਆਪਾਂ ਗੱਲਬਾਤ ਕਰਨ ਵਾਸਤੇ ਇੱਥੇ ਇਕੱਤਰ ਹੋਏ ਆ, ਤੁਸੀਂ ਝਾਤ ਮਾਰ ਕੇ ਵੇਖੋ, 1947 ਤੋਂ ਪਹਿਲਾਂ ਆ ਮੂਹਰੇ ਨਕਸ਼ਾ ਲੱਗਾ ਹੋਇਆ ਤੁਸੀਂ ਦੇਖ ਸਕਦੇ ਹੋ, ਇਹ ਸਿੱਖ ਰਾਜ ਦਾ ਨਕਸ਼ਾ ਹੈ। ਜਦੋਂ ਆਪਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਖੜ੍ਹੇ ਹੋ ਕੇ ਲਹਿੰਦੇ ਪਾਸੇ ਝਾਤ ਮਾਰਦੇ ਹੁੰਦੇ ਸੀਗੇ, ਤਾਂ ਸਾਨੂੰ ਅੰਮ੍ਰਿਤਸਰ ਤੋਂ ਲਾਹੌਰ ਇੱਧਰ ਹੀ ਲੱਗਦਾ ਹੁੰਦਾ ਸੀਗਾ, ਪਰ ਹੁਣ ਅੱਜ ਅੰਮ੍ਰਿਤਸਰ ਤੇ ਲਾਹੌਰ ਇੱਧਰ ਤੇ ਉੱਧਰ ਹੋ ਗਿਆ। ਇਹ ਹੈ ਆਜ਼ਾਦੀ ਸਾਡੇ ਵਾਸਤੇ। ਅੰਮ੍ਰਿਤਸਰ ਤੇ ਲਾਹੌਰ ਇੱਧਰ ਹੀ ਸੀਗਾ, ਸਾਡਾ ਹੀ ਸੀਗਾ। ਅੰਮ੍ਰਿਤਸਰ ਤੇ ਲਾਹੌਰ ਇੱਧਰ ਤੇ ਉੱਧਰ ਹੋ ਗਿਆ। ਸਾਨੂੰ ਇਸ ਆਜ਼ਾਦੀ ਨੇ ਇਹ ਦਿੱਤਾ ਹੈ। ਮੇਰੇ ਤੋਂ ਪਹਿਲਾਂ ਵੀਰ ਲਿਸਟ ਗਿਣਾ ਰਹੇ ਸੀਗੇ ਕਿ ਸਾਨੂੰ ਇਸ ਆਜ਼ਾਦੀ ਨੇ ਕੀ ਦਿੱਤਾ ਹੈ। ਅਸੀਂ ਆਪਣੇ ਧਾਰਮਿਕ ਅਕੀਦੇ ਦੇ ਮੁਤਾਬਕ ਆਪਦੀ ਜ਼ਿੰਦਗੀ ਬਸਰ ਨਹੀਂ ਕਰ ਸਕਦੇ। ਇਸ ਆਜ਼ਾਦੀ ਨੇ ਸਾਨੂੰ ਇਹ ਦਿੱਤਾ ਹੈ। ਇਹ ਆਜ਼ਾਦੀ ਸਾਡੇ ਬੱਚੇ ਜਦੋਂ ਸਕੂਲ, ਕਾਲਜਸ ਜਾਂ ਯੂਨੀਵਰਸਿਟੀਜ਼ ਦੇ ਵਿੱਚ ਪੜ੍ਹਾਈ ਕਰਨ ਜਾਂਦੇ ਆ, ਉੱਥੇ ਐਗਜ਼ਾਮ ਦੇਣ ਵਾਸਤੇ ਜਾਂਦੇ ਆ, ਤਾਂ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਆਪਣੇ ਹੱਥ ਦੇ ਵਿੱਚ ਕੜਾ ਪਹਿਨ ਕੇ ਨਹੀਂ ਆ ਸਕਦੇ। ਇਹ ਸਾਨੂੰ ਇਸ ਆਜ਼ਾਦੀ ਨੇ ਦਿੱਤਾ। ਸੋ ਇਸ ਆਜ਼ਾਦੀ ਨੇ ਸਾਨੂੰ ਹੋਰ ਬਹੁਤ ਕੁਝ ਦਿੱਤਾ। ਮੈਂ ਬੇਨਤੀ ਕਰਾਂ, ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਸਿੱਖ ਇੱਕ ਗੁਲਾਮੀ ਚੋਂ ਨਿਕਲ ਕੇ ਤੇ ਦੂਈ ਗੁਲਾਮੀ ਵਿੱਚ ਆਣ ਫਸੇ ਨੇ, ਵੈਸੇ ਜੇ ਸਹੀ ਮਾਇਨੇ 'ਚ ਦੇਖਿਆ ਜਾਵੇ ਨਾ, ਤਾਂ ਇਕੱਲੇ ਸਿੱਖ ਹੀ ਨਹੀਂ, ਹੋਰ ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਇੱਕ ਗੁਲਾਮੀ ਚੋਂ ਨਿਕਲ ਕੇ ਤੇ ਦੂਜੀ ਗੁਲਾਮੀ ਦੇ ਵਿੱਚ ਆਣ ਫਸੇ ਨੇ। ਅਸੀਂ ਤੇ ਸਿਰਫ ਮਹਿਸੂਸ ਕਰਦੇ ਹਾਂ ਜਾਂ ਸਾਨੂੰ ਲੱਗਦਾ ਅਸੀਂ ਹੱਡੀ ਹੰਢਾਉਂਦੇ ਹਾਂ, ਅਣਖ ਜਾਗਦੀ ਹੈ, ਜ਼ਮੀਰ ਜਾਗਦੀ ਹੈ, ਕੰਪੈਰੀਜ਼ਨ ਕਰਦੇ ਹਾਂ, ਤਾਂ ਕਰਕੇ ਸਾਨੂੰ ਪਤਾ ਲੱਗਦਾ, ਦੂਇਆਂ ਨੂੰ ਲੱਗਦਾ ਹੀ ਨਹੀਂ ਹੈਗਾ। ਤੁਸੀਂ ਵੇਖੋ, ਮੁਲਕ ਆਜ਼ਾਦ ਹੋ ਗਿਆ, ਜਿਨ੍ਹਾਂ ਦੇ ਮੁਤਾਬਕ ਸੰਵਿਧਾਨ ਦੇ ਮੁਤਾਬਕ ਰੋਟੀ, ਕੱਪੜਾ, ਮਕਾਨ, ਐਜੂਕੇਸ਼ਨ, ਹੈਲਥ, ਇਹ ਕੋਈ ਵੀ ਸਰਕਾਰ ਹੋਵੇ ਭਾਵੇਂ, ਉਹਨਾਂ ਦੇ ਲਈ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਮੁਹੱਈਆ ਕਰਵਾਉਣਾ ਜ਼ਰੂਰੀ ਹੁੰਦਾ। ਹੁਣ ਜਿਹੜੇ ਆਪਣੇ ਸਕੂਟਰ, ਮੋਟਰਸਾਈਕਲ ਜਾਂ ਕਾਰਾਂ ਦੇ ਮੂਹਰੇ ਜਾਂ ਆਪਣੇ ਘਰਾਂ ਦੇ ਮੂਹਰੇ, ਚਾਹੇ BJP Congress ਦੇ ਉਹ ਆਗੂ ਨਹੀਂ ਵੀ ਹੈਗੇ, ਚਾਹੇ ਉਹ ਉਹਨਾਂ ਦੇ ਵੋਟਰ ਵੀ ਨਹੀਂ ਹੈਗੇ, ਉਹਨਾਂ ਦੇ ਸਪੋਰਟਰ ਵੀ ਨਹੀਂ ਹੈਗੇ, ਪਰ ਆਪਣੇ ਘਰਾਂ 'ਤੇ ਤਿਰੰਗਾ ਲਾਉਂਦੇ ਆ। ਹੁਣ ਉਹ ਲੋਕ ਵੀ ਆਪਣੇ ਅੰਦਰ ਝਾਤ ਮਾਰ ਕੇ ਦੇਖ ਸਕਦੇ ਆ ਕਿ ਇਹ ਜਿਹੜੀਆਂ ਸੰਵਿਧਾਨ ਦੇ ਮੁਤਾਬਕ ਤੁਹਾਨੂੰ ਮੁੱਢਲੀਆਂ ਚੀਜ਼ਾਂ ਸਰਕਾਰ ਵਾਸਤੇ ਮੁਹੱਈਆ ਕਰਵਾਉਣੀਆਂ ਜ਼ਰੂਰੀ ਹੁੰਦੀਆਂ ਨੇ, ਕੀ ਸਰਕਾਰ ਤੁਹਾਨੂੰ ਪਿਛਲੇ 75 ਵਰ੍ਹਿਆਂ ਦੇ ਵਿੱਚ ਉਹ ਸਾਰਾ ਕੁਝ ਦੇ ਪਾਈ ਹੈ? ਤਾਂ ਉਹਨਾਂ ਨੂੰ ਵੀ ਅਹਿਸਾਸ ਹੋਣ ਲੱਗ ਪਊਗਾ ਕਿ ਅਸੀਂ ਇੱਥੇ ਗੁਲਾਮਾਂ ਵਰਗਾ ਹੀ ਜੀਵਨ ਬਸਰ ਕਰ ਰਹੇ ਹਾਂ।
ਹੁਣ ਇੱਥੇ ਇੱਕ ਮੁਹਿੰਮ ਚਲਾਈ ਜਾਂਦੀ ਹੈ, ਇੱਕ ਹਵਾ ਜਿਹੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਹਰ ਘਰ ਤਿਰੰਗਾ ਮੁਹਿੰਮ। ਸੋ ਤੁਸੀਂ ਗੱਡੀ ਵਿੱਚ ਆਓ, ਮੈਂ ਰਸਤੇ 'ਚ ਗੱਡੀ 'ਚ ਆ ਰਿਹਾ ਸੀਗਾ ਤੇ ਰੇਡੀਓ ਦੇ ਉੱਪਰ ਤੁਸੀਂ ਜਾਓ, ਕੋਈ ਵੀ ਖਬਰ, "अब आप हिंदी में समाचार सुनेंगे।" ਜਿੱਦਾਂ ਹੀ ਸਮਾਚਾਰ ਸ਼ੁਰੂ ਹੁੰਦੇ ਆ, "देश के ਪ੍ਰਧਾਨ ਮੰਤਰੀ Narendra Modi ਨੇ ਇਹ ਕਹਾ, ਉਹ ਕਹਾ।" ਉਹਨਾਂ ਨੇ ਇੱਕ ਪੂਰੀ ਤਰ੍ਹਾਂ ਹਵਾ ਬਣਾਉਣ ਦੀ ਕੋਸ਼ਿਸ਼ ਕੀਤੀ ਹੋਈ ਹੈ। ਉਹਨਾਂ ਨੂੰ ਲੱਗਦਾ ਹੈ ਕਿ ਇਸ ਤਰੀਕੇ ਨਾਲ ਆਪਾਂ ਹਵਾ ਜਿਹੀ ਬਣਾ ਸਕਦੇ ਹਾਂ ਔਰ ਸਾਨੂੰ ਵੀ ਕਈ ਵਾਰ ਲੱਗਣ ਲੱਗ ਪੈਂਦਾ ਕਿ ਉਹਨਾਂ ਦੀ ਪੂਰੀ ਹਵਾ ਬਣ ਗਈ ਹੈ ਤੇ ਅਸੀਂ ਵੀ ਕਈ ਵਾਰ ਜਾਣੇ ਅਣਜਾਣੇ ਉਸ ਹਵਾ ਦੇ ਵਿੱਚ ਵਹਿਣ ਲੱਗ ਪੈਂਦੇ ਹਾਂ ਔਰ ਆਪਣੇ ਘਰਾਂ ਦੇ ਉੱਪਰ ਤਿਰੰਗੇ ਲਾ ਬਹਿੰਦੇ ਹਾਂ। ਦਰਅਸਲ ਅਸੀਂ ਇੱਕ ਗੁਲਾਮੀ ਚੋਂ ਨਿਕਲ ਕੇ ਦੂਜੀ ਗੁਲਾਮੀ ਦੇ ਵਿੱਚ ਆਣ ਫਸੇ ਹਾਂ। ਹੁਣ ਸਾਡੇ ਪੱਗਾਂ ਵਾਲੇ ਸਰਦਾਰ, ਮੈਂ ਸੋਸ਼ਲ ਮੀਡੀਆ ਤੇ ਵੇਖਦਾ ਕਈ ਵਾਰ, ਉੱਥੇ ਲਿਖਿਆ ਹੁੰਦਾ ਕਿ ਜਿਹੜੇ ਬੰਦੇ ਆਪਣੇ ਸਿਰ ਪੱਗਾਂ ਦੇ ਵਿੱਚ ਫਸਾਈ ਘੁੰਮਦੇ ਆ, ਮਨਜਿੰਦਰ ਸਿੰਘ ਸਿਰਸੇ ਵਰਗੇ, ਹੁਣ ਉਹ ਅਨਾਉਂਸ ਕਰਦੇ ਆ, ਉਹ ਆਪਣੇ ਸਾਥੀਆਂ ਨੂੰ ਸੱਦਾ ਦਿੰਦੇ ਆ, ਕਹਿੰਦੇ ਵੀ ਤੁਸੀਂ ਆਪਣੇ ਸਿਰਾਂ ਦੇ ਉੱਪਰ ਕੇਸਰੀ ਪੱਗਾਂ ਬੰਨ੍ਹ ਕੇ ਤਿਰੰਗਾ ਰੈਲੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਓ। 750 ਬੰਦਿਆਂ ਨੂੰ ਸੱਦਦੇ ਆ, 750 ਜਣੇ ਉੱਥੇ ਪਹੁੰਚਦੇ ਆ, 7:30 ਵਜੇ ਉਹ ਆਪਣੀ ਰੈਲੀ ਕੱਢਦੇ ਆ ਔਰ ਪੱਤਰਕਾਰ ਉਹਨਾਂ ਦੇ ਨਾਲ ਸਵਾਲ ਜਵਾਬ ਕਰਨ ਵਾਸਤੇ ਜਾਂਦੇ ਆ। ਮੇਰੇ ਵੀਰ ਬੈਠੇ ਨੇ ਪੱਤਰਕਾਰ, ਮੈਂ ਕਈ ਵਾਰ ਸੋਚਦਾ ਕਿ ਜੇ ਕਿਤੇ ਸਾਡੇ ਵਰਗਿਆਂ ਦੇ ਕਾਬੂ ਆਉਣ ਤੇ ਅਸੀਂ ਉਹਨਾਂ ਨੂੰ ਸਵਾਲ ਕਰੀਏ। ਹੁਣ ਜਿਹੜੇ ਪੱਤਰਕਾਰ ਉਹਨਾਂ ਨੂੰ ਸਵਾਲ ਕਰਨ ਵਾਸਤੇ ਜਾਂਦੇ ਆ, ਉਹ ਉਹਨਾਂ ਨੂੰ ਉਹ ਵਾਲੇ ਸਵਾਲ ਨਹੀਂ ਪੁੱਛਦੇ ਜਿਹੜੇ ਸਵਾਲ ਅਸੀਂ ਉਹਨਾਂ ਨੂੰ ਪੁੱਛਣੇ ਚਾਹੁੰਦੇ ਆ। ਉੱਦਾਂ ਦੇ ਸਵਾਲ ਨਾ ਉਹ ਪੁੱਛਦੇ ਆ ਤੇ ਨਾ ਉਹ ਉੱਦਾਂ ਦੇ ਸਵਾਲਾਂ ਦੇ ਜਵਾਬ ਦੇ ਸਕਦੇ ਆ। ਮਨਜਿੰਦਰ ਸਿੰਘ ਸਿਰਸੇ ਵਰਗੇ ਜਦੋਂ ਸਿਰਾਂ ਦੇ ਉੱਪਰ ਕੇਸਰੀ ਪੱਗਾਂ ਬੰਨ੍ਹ ਕੇ ਜਾਂਦੇ ਆ, ਇਹ ਉਹੀ ਮਨਜਿੰਦਰ ਸਿੰਘ ਸਿਰਸਾ ਜਿਹੜਾ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਜੇ ਮੈਂ ਬੀਜੇਪੀ ਦੇ ਵਿੱਚ ਚਲਾ ਗਿਆ ਤਾਂ ਮੇਰਾ ਸਿਰ ਖਰੇ ਵੱਢ ਵੁੱਢ ਹੋ ਜਾਊਗਾ, ਇੱਦਾਂ ਦੀ ਗੱਲ ਕਰਦੇ ਹੁੰਦੇ ਸੀਗੇ ਕੋਈ। ਪਰ ਹੁਣ ਇਹ ਜਿਹੜਾ ਮਨਜਿੰਦਰ ਸਿੰਘ ਸਿਰਸਾ ਉਧਰ ਗਿਆ, ਇਹ ਉਹੀ ਸਿਰ ਵਾ। ਆਪਣਾ ਸਿਰ ਕੋਈ ਬਦਲ ਕੇ ਨਹੀਂ ਗਿਆ ਕਿ ਉਹ ਸਿਰਸਾ ਹੋਰ ਸੀਗਾ ਤੇ ਮੈਂ ਆਪਣਾ ਸਿਰ ਵੱਖਰਾ ਲਾ ਕੇ ਜਾ ਰਿਹਾ ਉੱਥੇ, ਕੋਈ ਉਹੀ ਸਿਰਸਾ ਉਧਰ ਜਾਂਦਾ। ਸੋ ਉਹਨਾਂ ਦੀਆਂ ਕੋਈ ਮਜਬੂਰੀਆਂ ਹੋ ਸਕਦੀਆਂ, ਉਹਨਾਂ ਦੀਆਂ ਕੋਈ ਲੋੜਾਂ ਹੋ ਸਕਦੀਆਂ, ਪਰ ਆਪਾਂ ਸਾਰੀਆਂ ਲੋੜਾਂ ਤੇ ਮਜਬੂਰੀਆਂ ਤੋਂ ਉੱਪਰ ਉੱਠ ਕੇ ਹਮ ਰਾਖਤ ਪਾਤਸ਼ਾਹੀ ਦਾਅਵਾ, ਅਸੀਂ ਉਹ ਆ। ਇੱਕ ਗੱਲ ਮੈਂ ਪਿੱਛੇ ਜਿਹੇ ਸੁਣੀ ਕਿਸੇ ਦੇ ਮੂੰਹੋਂ, ਆਪਾਂ ਆਮ ਹੀ ਬੋਲ ਦਿੰਨੇ ਆ ਕਿ ਜਿਹੜੀ ਸਾਡੀ ਆਜ਼ਾਦੀ ਦੀ ਲਹਿਰ ਆ ਜਾਂ ਜਿਹੜਾ ਆਪਾਂ ਖਾਲਸਾ ਰਾਜ ਚਾਹੁੰਦੇ ਆ, ਵੀ ਇੱਥੋਂ ਦੀ ਹਕੂਮਤ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ, ਇਸ ਕਰਕੇ ਅਸੀਂ ਚਾਹੁੰਦੇ ਆ। ਮੈਂ ਬੇਨਤੀ ਕਰਾਂ, ਕੱਲਾ ਇਸ ਕਰਕੇ ਨਹੀਂ ਚਾਹੁੰਦੇ। ਹਮ ਰਾਖਤ ਪਾਤਸ਼ਾਹੀ ਦਾਅਵਾ, ਸਾਡਾ ਰਾਜ ਹੁੰਦਾ ਸੀ, ਰਾਜ ਕਰੇਗਾ ਖਾਲਸਾ, ਸਾਡਾ ਇਹ ਕਨਸੈਪਟ ਵਾ, ਅਸੀਂ ਇਸ ਕਰਕੇ ਇਸ ਰਾਹੇ ਤੁਰਦੇ ਆ, ਨਾ ਕਿ ਨਾ ਕਿ ਆਪਾਂ ਇਸ ਕਰਕੇ ਤੁਰਦੇ ਹਾਂ ਕਿ ਸਾਡੇ ਨਾਲ ਧੱਕਾ ਹੁੰਦਾ, ਸਾਡੇ ਨਾਲ ਵਧੀਕੀ ਹੁੰਦੀ ਹੈ, ਇਸ ਕਰਕੇ ਨਹੀਂ ਆਪਾਂ ਉਸ ਰਾਹੇ ਤੁਰਦੇ ਹਾਂ। ਸਾਨੂੰ ਗੁਰੂ ਸਾਹਿਬ ਜੀ ਬਖਸ਼ ਕੇ ਗਏ ਆ, ਸਾਨੂੰ ਰੋਡ ਮੈਪ ਦੇ ਕੇ ਗਏ ਆ ਗੁਰੂ ਸਾਹਿਬ ਜੀ। ਤਿੱਬਤ ਤੋਂ ਲੈ ਕੇ ਅਫਗਾਨਿਸਤਾਨ ਤੱਕ ਸਾਡਾ ਰਾਜ ਹੁੰਦਾ ਸੀਗਾ। ਅੱਜ ਕਿਤੇ ਮਾੜੀ ਮੋਟੀ ਕੋਈ ਘਟਨਾ ਵਾਪਰਦੀ ਹੈ, ਅਸੀਂ ਮੰਗ ਪੱਤਰ ਲੈ ਲੈ ਕੇ ਉਹਨਾਂ ਦੇ ਕੋਲ ਜਾਂਦੇ ਹਾਂ, ਉਹ ਸਾਡੀ ਸੁਣਵਾਈ ਨਹੀਂ ਕਰਦੇ। ਤੁਸੀਂ ਸੋਚ ਕੇ ਵੇਖੋ, ਅੱਖਾਂ 'ਚ ਪਾਣੀ ਆਉਂਦਾ, ਕਈ ਵਾਰ ਮਨ ਭਰਦਾ। ਉਹ ਤਖਤਾਂ, ਤਾਜਾਂ, ਬਾਜਾਂ, ਘੋੜਿਆਂ, ਆਪਣੀਆਂ ਫੌਜਾਂ ਦੇ ਮਾਲਕ ਹੁੰਦੇ ਸੀ ਅਸੀਂ। ਅੱਜ ਅਸੀਂ ਉਹਨਾਂ ਦੇ ਮੂਹਰੇ ਜਾ ਜਾ ਕੇ ਤਰਲੇ ਕੱਢਦੇ ਹਾਂ ਅਸੀਂ ਉਹਨਾਂ ਦੇ ਮੂਹਰੇ। ਉਹ ਤੁਹਾਡੇ ਫੋਨ ਹੈਕ ਕਰਦੇ ਆ, ਉਹ ਕਿਸੇ ਪੱਤਰਕਾਰ ਤੇ ਪੈਗਾਸਸ ਲਾਉਂਦੇ ਆ। ਔਰ ਜਿੰਨੇ ਜਣੇ ਆਪਾਂ ਬੈਠੇ ਆ ਨਾ, ਮਤ ਆਪਾਂ ਸੋਚਿਆ ਕਰੀਏ ਕਿ ਭਾਰਤ ਦੇ ਇੰਨੇ ਪੱਤਰਕਾਰਾਂ ਨੂੰ ਉਹਨਾਂ ਨੇ ਹੈਕ ਕੀਤਾ। ਤੁਸੀਂ ਸਾਰੇ, ਆਪਾਂ ਸਾਰੇ ਹੀ ਹੈਕ ਹੋ ਉਹਨਾਂ ਦੇ ਕੋਲ। ਉਹ ਸਾਨੂੰ ਆਪਦੇ ਤਰੀਕੇ ਨਾਲ ਚਲਾਉਣਾ ਚਾਹੁੰਦੇ ਆ, ਪਰ ਗੁਰੂ ਮਹਾਰਾਜ ਜੀ ਦੀ ਕਿਰਪਾ ਹੈ ਜਿਨ੍ਹਾਂ ਦੇ ਉੱਪਰ, ਉਹ ਉਹਨਾਂ ਦੇ ਤਰੀਕੇ ਦੇ ਨਾਲ ਕਦੇ ਵੀ ਚੱਲਣਗੇ ਨਹੀਂ। ਇੱਕ ਗੱਲ। ਦੂਈ ਗੱਲ, ਕਈ ਵਾਰ ਸਾਨੂੰ ਇਹ ਲੱਗਣ ਲੱਗ ਪੈਂਦਾ ਕਿ ਸਾਡੀ ਗਿਣਤੀ ਬਹੁਤ ਜ਼ਿਆਦਾ ਹੋਣੀ ਚਾਹੀਦੀ ਆ, ਅਸੀਂ ਤਾਂ ਪਲਟੇ ਲਿਆ ਸਕਦੇ ਹਾਂ। ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਕਿ ਬਹੁਤ ਜ਼ਿਆਦਾ ਗਿਣਤੀ ਦੀ ਜ਼ਰੂਰਤ ਨਹੀਂ ਹੁੰਦੀ, ਗਿਣਤੀ ਦੇ ਹੀ ਲੋਕ ਹੁੰਦੇ ਆ ਜਿਹੜੇ ਪਲਟੇ ਲਿਆਂਦੇ ਹੁੰਦੇ ਆ। ਆ ਜਦੋਂ ਭਾਰਤ ਆਜ਼ਾਦ ਹੋਇਆ ਸੀਗਾ, ਆ ਹੁਣ ਜਿਹੜੇ ਲੋਕ ਕਹਿ ਰਹੇ ਆ ਹਿੰਦੂ, ਹਿੰਦੀ ਔਰ ਹਿੰਦੁਸਤਾਨ ਦਾ ਏਜੰਡਾ, ਪੂਰੇ ਭਾਰਤ ਦੇ ਲੋਕਾਂ ਨੂੰ ਨਾਲ ਲੈ ਕੇ ਉਹਨਾਂ ਨੇ ਆਪਣੇ ਇਹ ਏਜੰਡੇ ਨਹੀਂ ਸੀ ਮਿੱਥੇ, ਮੁੱਠੀ ਭਰ ਲੋਕ ਸੀਗੇ। ਅੱਜ ਉਹਨਾਂ ਨੇ ਆਪਣੀ ਲਹਿਰ ਬਣਾ ਲਈ ਹੈ। ਸੋ ਅਸੀਂ ਵੀ ਸਾਰਾ ਕੁਝ ਕਰ ਸਕਦੇ ਹਾਂ। ਜਦੋਂ ਅਸੀਂ ਆ ਰਾਜ ਭਾਗ ਹਾਸਲ ਕੀਤੇ ਸੀਗੇ, ਮੁੱਠੀ ਭਰ ਸਿੰਘ ਸੀਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪੰਜ ਸਿੰਘਾਂ ਨੂੰ ਥਾਪੜਾ ਦੇ ਕੇ ਤੋਰਦੇ ਆ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ, ਤੇ ਉਹ ਤੁਸੀਂ ਵੇਖੋ ਕਿੱਥੋਂ ਲੈ ਕੇ ਕਿੱਥੇ ਤੱਕ ਰਾਜ ਭਾਗ ਸਥਾਪਿਤ ਕਰ ਦਿੰਦੇ ਆ। ਸੋ ਸਾਨੂੰ ਆਪਦੇ ਆਪ ਨੂੰ ਕਮਜ਼ੋਰ ਸਮਝਣ ਦੀ ਜ਼ਰੂਰਤ ਨਹੀਂ। ਆਪਾਂ ਗੁਰਦਰਸਾਏ ਮਾਰਗ ਦੇ ਉੱਪਰ ਜੇ ਚੱਲਦੇ ਰਹਾਂਗੇ ਤਾਂ ਉਹ ਦਿਨ ਜ਼ਰੂਰ ਆਊਗਾ ਜਦੋਂ ਅਸੀਂ ਇਹ ਗੁਲਾਮੀ ਦੀਆਂ ਬੇੜੀਆਂ ਤੋੜ ਦਿਆਂਗੇ। ਕਦੀ ਅੰਬਾਲੇ ਆ ਤੁਸੀਂ ਜਿਵੇਂ ਵੀਰ ਪਹਿਲਾਂ ਗੱਲ ਕਰਕੇ ਹਟਿਆ, ਗੁਰੂ ਘਰਾਂ ਦੇ ਵਿੱਚ ਉਹ ਤਿਰੰਗਾ ਮੁਹਿੰਮ ਜਿਹੜੀ ਹੈ, ਘਰ ਘਰ ਤਿਰੰਗਾ ਮੁਹਿੰਮ ਸਕੂਲਾਂ ਵਿੱਚ ਤੇ ਵਾੜਦੇ ਹੀ ਆ, ਉਹ ਗੁਰੂ ਘਰਾਂ ਵਿੱਚ ਵੀ ਵਾੜਨ ਲੱਗ ਪਏ। ਮਨਜਿੰਦਰ ਸਿੰਘ ਸਿਰਸੇ ਤੇ ਉਹਨਾਂ ਵਰਗੇ ਹੋਰ ਜਿਹੜੇ ਆਪਣੇ ਆਪ ਨੂੰ ਰਾਸ਼ਟਰਵਾਦੀ ਸਮਝਦੇ ਆ ਔਰ ਉਹਨਾਂ ਦੀ ਨਜ਼ਰ ਵਿੱਚ ਪ੍ਰਵਾਨ ਚੜ੍ਹਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਹਾਂ ਕਿ ਕੀ ਤੁਸੀਂ ਇਸ ਗੱਲ ਦੇ ਨਾਲ ਸਹਿਮਤੀ ਪ੍ਰਗਟਾਉਂਦੇ ਹੋ ਕਿ ਤੁਹਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹਰ ਘਰ ਤਿਰੰਗਾ ਮੁਹਿੰਮ ਨੂੰ ਸਾਡੇ ਗੁਰੂ ਘਰਾਂ ਵਿੱਚ ਲੈ ਆਉਣ? ਜੇ ਸਹਿਮਤ ਹੋ, ਸਾਹਮਣੇ ਆ ਕੇ ਦੱਸੋ, ਦੱਸੋ, ਆਪਣੇ ਪੇਜ ਦੇ ਉੱਪਰ ਵੀਡੀਓ ਵਾਇਰਲ ਕਰੋ ਕਿ ਅਸੀਂ ਇਹਦੇ ਨਾਲ ਸਹਿਮਤ ਹਾਂ। ਜੇ ਨਹੀਂ ਸਹਿਮਤ ਤਾਂ ਉਹਨਾਂ ਨੂੰ ਜਿਹੜੀ ਲਕੀਰ ਖਿੱਚੀ ਹੋਈ ਆ, ਜਾਂ ਇੱਧਰ ਤੇ ਜਾਂ ਉੱਧਰ, ਉਹਨਾਂ ਨੂੰ ਖੜਨਾ ਹੀ ਪਊਗਾ। ਸੋ ਜਿਹੜੇ ਖੜੇ ਹੋਏ ਨੇ, ਉਹਨਾਂ ਨੂੰ ਮੁਬਾਰਕ। ਜਿੰਨੇ ਵੀ ਖੜ੍ਹੇ ਹੋਏ ਆ, ਗੁਰੂ ਮਹਾਰਾਜ ਜੀ ਕਿਰਪਾ ਕਰਨਗੇ ਜ਼ਰੂਰ। ਇੱਕ ਦਿਨ ਉਹ ਦਿਨ ਆਊਗਾ, जब अपनी ही ज़मीं होगी, जब अपना ही आसमान होगा। ਜਿਨ੍ਹਾਂ ਨੂੰ ਲੱਗਦਾ ਹੈ ਕਿ ਅਸੀਂ ਆਜ਼ਾਦ ਹੋ ਗਏ ਹਾਂ, ਉਹ ਆਜ਼ਾਦੀ ਦੇ ਜਸ਼ਨ ਮਨਾ ਰਹੇ ਨੇ। ਉਹ ਆਜ਼ਾਦੀ ਦੇ ਜਸ਼ਨ ਮਨਾਉਣ ਵੀ ਕਿਉਂ ਨਾ, ਕਿਉਂਕਿ ਉਹ ਆਜ਼ਾਦੀ ਦਾ ਨਿੱਘ ਮਾਣਦੇ ਪਏ ਹੈ। ਹੁਣ ਜਿਸ ਵਿਸ਼ੇ ਤੇ ਆਪਾਂ ਗੱਲਬਾਤ ਕਰਨ ਵਾਸਤੇ ਇੱਥੇ ਇਕੱਤਰ ਹੋਏ ਆ, ਤੁਸੀਂ ਝਾਤ ਮਾਰ ਕੇ ਵੇਖੋ, 1947 ਤੋਂ ਪਹਿਲਾਂ ਆਹ ਮੂਹਰੇ ਨਕਸ਼ਾ ਲੱਗਾ ਹੋਇਆ ਤੁਸੀਂ ਦੇਖ ਸਕਦੇ ਹੋ, ਇਹ ਸਿੱਖ ਰਾਜ ਦਾ ਨਕਸ਼ਾ ਹੈ। ਜਦੋਂ ਆਪਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਖੜ੍ਹੇ ਹੋ ਕੇ ਲਹਿੰਦੇ ਪਾਸੇ ਝਾਤ ਮਾਰਦੇ ਹੁੰਦੇ ਸੀਗੇ, ਤਾਂ ਸਾਨੂੰ ਅੰਮ੍ਰਿਤਸਰ ਤੋਂ ਲਾਹੌਰ ਇੱਧਰ ਹੀ ਲੱਗਦਾ ਹੁੰਦਾ ਸੀਗਾ। ਪਰ ਹੁਣ ਅੱਜ ਅੰਮ੍ਰਿਤਸਰ ਤੇ ਲਾਹੌਰ ਇੱਧਰ ਤੇ ਉੱਧਰ ਹੋ ਗਿਆ। ਇਹ ਹੈ ਆਜ਼ਾਦੀ ਸਾਡੇ ਵਾਸਤੇ। ਅੰਮ੍ਰਿਤਸਰ ਤੇ ਲਾਹੌਰ ਇੱਧਰ ਹੀ ਸੀਗਾ, ਸਾਡਾ ਹੀ ਸੀਗਾ। ਅੰਮ੍ਰਿਤਸਰ ਤੇ ਲਾਹੌਰ ਇੱਧਰ ਤੇ ਉੱਧਰ ਹੋ ਗਿਆ। ਸਾਨੂੰ ਇਸ ਆਜ਼ਾਦੀ ਨੇ ਇਹ ਦਿੱਤਾ ਹੈ। ਮੇਰੇ ਤੋਂ ਪਹਿਲਾਂ ਵੀਰ ਲਿਸਟ ਗਿਣਾ ਰਹੇ ਸੀਗੇ ਕਿ ਸਾਨੂੰ ਇਸ ਆਜ਼ਾਦੀ ਨੇ ਕੀ ਦਿੱਤਾ ਹੈ। ਅਸੀਂ ਆਪਣੇ ਧਾਰਮਿਕ ਅਕੀਦੇ ਦੇ ਮੁਤਾਬਕ।